ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਇੱਕ ਵਾਰੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਨਾਲੇ ਤੁਸੀਂ ਬੈਲ ਦਬਾ ਦਿਓ ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀਆਂ ਜਿਹੜੀਆਂ ਵੀਡੀਓ ਵਾ ਸਭ ਤੋਂ ਪਹਿਲਾਂ ਮਿਲਣ। ਤੇ ਜੇ ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਤੇ ਅੱਜ ਦੀ ਵੀਡੀਓ ਤੋਂ ਪਹਿਲਾਂ ਆਪਾਂ ਇੱਕ ਚੰਗੇ ਜਿਹੇ ਕਮੈਂਟ ਨਾਲ ਕਰਦੇ ਹਾਂ ਵੀਡੀਓ ਦੀ ਸ਼ੁਰੂਆਤ। ਮੇਰੇ ਭੈਣ ਜਿਹੜੇ ਆ ਰਾਜਵੀਰ ਲੁਧਿਆਣੇ ਤੋਂ, ਉਹਨਾਂ ਨੇ ਮੈਨੂੰ ਕਮੈਂਟ ਕਰਕੇ ਕਿਹਾ ਕਿ ਭੈਣੇ, ਸਾਨੂੰ ਤੁਹਾਡੀਆਂ ਵੀਡੀਓ ਸਾਰੀਆਂ ਬਹੁਤ ਚੰਗੀਆਂ ਲੱਗਦੀਆਂ ਤੇ ਤੁਹਾਡੀਆਂ ਅਸੀਂ ਸਾਰੀਆਂ ਵੀਡੀਓ ਜਿਹੜੀਆਂ ਵਾ ਦੇਖਦੇ ਹਾਂ ਔਰ ਨਾਲ ਦੀ ਨਾਲ ਅਸੀਂ ਜਿਹੜੀ ਵੀ ਤੁਸੀਂ ਰੈਮੇਡੀ ਦੱਸਦੇ ਆ, ਅਸੀਂ ਉਹ ਵੀ ਜਿਹੜੀ ਇਸਤੇਮਾਲ ਕਰਦੇ ਹਾਂ ਤੇ ਸਾਨੂੰ ਬਹੁਤ ਫਾਇਦਾ ਵੀ ਹੁੰਦਾ। ਉਹਨਾਂ ਨੇ ਇਹ ਵੀ ਦੱਸਿਆ ਕਿ ਭੈਣ, ਬੋਲਿਆ ਕਿ ਭੈਣ, ਤੁਹਾਡੀ ਸਕਿਨ ਦਾ ਵੀ ਤੁਸੀਂ ਆਪਣੀ ਸਕਿਨ ਦਾ ਇੰਨੀ ਸੋਹਣੀ, ਇੰਨੀ ਸਾਫ਼ ਤੇ ਉਹਦਾ ਰਾਜ਼ ਦੱਸੋ। ਤੇ ਅੱਜ ਮੈਂ ਤੁਹਾਡੇ ਨਾਲ ਉਸੇ ਹੀ ਵਿਸ਼ੇ ਤੇ ਗੱਲ ਕਰੂੰਗੀ, ਕਿਉਂਕਿ ਭੈਣ ਭਰਾਵਾਂ ਦੇ ਪਹਿਲਾਂ ਵੀ ਬਹੁਤ ਬੜੇ ਕਮੈਂਟ ਆਉਂਦੇ ਆ ਕਿ ਭੈਣੇ, ਤੁਸੀਂ ਆਪਣੀ ਸਕਿਨ ਦਾ ਰਾਜ਼ ਦੱਸੋ, ਤੁਸੀਂ ਕੀ ਸਕਿਨ ਤੇ ਲਗਾਉਂਦੇ ਆ। ਤੇ ਮੈਂ ਬਿਲਕੁਲ ਵੀ ਕੋਈ ਬਾਜ਼ਾਰੀ ਕਰੀਮ ਨਹੀਂ ਲਗਾਉਂਦੀ ਆ ਤੇ ਜੋ ਵੀ ਘਰ ਦੇ ਵਿੱਚ, ਸਾਡੀ ਰਸੋਈ ਦੇ ਵਿੱਚ ਜੋ ਮੌਜੂਦ ਰਹਿੰਦਾ, ਆਪਾਂ ਉਹੀ ਲਗਾਉਂਦੇ ਆ। ਸਾਡੇ ਆਲੇ ਦੁਆਲੇ, ਸਾਡੀ ਰਸੋਈ ਦੇ ਵਿੱਚ ਇੰਨੀਆਂ ਕੁ ਚੀਜ਼ਾਂ ਵਾ ਨਾ ਕਿ ਅਸੀਂ ਰੋਜ਼ ਵੀ ਅਗਰ ਇੱਕ ਚੀਜ਼ ਦਾ ਇਸਤੇਮਾਲ ਕਰੀਏ ਨਾ ਤੇ ਸਾਡੀਆਂ 30 ਦਿਨ ਮਹੀਨੇ ਦੇ ਉਹ ਮੁੱਕਣ ਨਹੀਂ ਵਾਲੀਆਂ, ਕਿਉਂਕਿ ਜੋ ਸਾਡੀ ਰਸੋਈ ਦੇ ਵਿੱਚ ਸਮਾਨ ਰਹਿੰਦਾ, ਉਹ ਸਾਰਾ ਸਮਾਨ ਸਾਡੀ ਸਕਿਨ ਦੇ ਕੰਮ ਆਉਣ ਵਾਲਾ। ਅਸੀਂ ਖਾਂਦੇ ਵੀ ਆ ਉਹੀ ਚੀਜ਼ਾਂ ਤੇ ਲਗਾਉਣ ਲਈ ਵੀ ਸਾਡੀ ਉਹੀ ਚੀਜ਼ਾਂ ਵਾ। ਨੈਚੁਰਲ ਤਰੀਕੇ ਨਾਲ ਅਗਰ ਆਪਾਂ ਸਕਿਨ ਦੀ ਦੇਖਭਾਲ ਕਰਨੀ ਆ ਤੇ ਉਹ ਇਹੀ ਹੁੰਦਾ ਵਾ ਕਿ ਜੋ ਸਾਡੇ ਕੋਲ ਹੁੰਦਾ, ਅਸੀਂ ਉਹਨੂੰ ਆਪਣੀ ਸਕਿਨ ਤੇ ਇਸਤੇਮਾਲ ਕਰੀਏ। ਬਸ ਸਾਨੂੰ ਥੋੜ੍ਹਾ ਜਿਹਾ ਤਰੀਕਾ ਪਤਾ ਹੋਣਾ ਚਾਹੀਦਾ ਕਿ ਕਿਹੜੀ ਚੀਜ਼ ਨੂੰ ਅਸੀਂ ਕਿਸ ਤਰ੍ਹਾਂ ਇਸਤੇਮਾਲ ਕਰਨਾ ਵਾ। ਆਪਾਂ ਕੀ ਕਰਨਾ ਵਾ, ਸਭ ਤੋਂ ਪਹਿਲਾਂ ਆਪਣੇ ਜਿਹੜਾ ਵਾ, ਆਪਣੀ ਜਿਹੜੀ ਦਿਨਚਰਿਆ ਵਾ, ਅਸੀਂ ਸਵੇਰੇ 6 ਵਜੇ ਉੱਠੇ, ਰਾਤ ਦੇ 10 ਵਜੇ ਤੱਕ ਕੰਮ ਕਰਦੇ ਰਹਿੰਦੇ ਹਾਂ। ਦਿਨ ਭਰ ਅਸੀਂ ਕੰਮ ਕਰਦੇ ਹਾਂ ਤੇ ਦਿਨ ਭਰ ਦੇ ਵਿੱਚ ਅਸੀਂ ਇੱਕ ਵੀ ਘੰਟਾ ਆਪਣੇ ਲਈ ਕਦੀ ਵੀ ਨਹੀਂ ਕੱਢਦੇ ਹਾਂ। ਅਸੀਂ ਭੈਣਾਂ ਦੀ ਸਾਡੀ ਇੱਕ ਸੁਭਾਅ ਆ ਕਿ ਸਾਰਾ ਦਿਨ ਅਸੀਂ ਦੂਸਰਿਆਂ ਦੇ ਕੰਮਾਂ 'ਚ, ਦੂਸਰੇ ਚੀਜ਼ਾਂ ਦੇ ਵਿੱਚ ਆਪਣਾ ਟਾਈਮ ਜਿਹੜਾ ਖਰਾਬ ਕਰ ਲੈਂਦੀਆਂ ਵਾਂ, ਪਰ ਆਪਣੇ ਲਈ ਸਾਨੂੰ ਇੱਕ ਘੰਟਾ ਕੱਢਣਾ ਵੀ ਦਿਨ ਵਿੱਚ ਸਾਨੂੰ ਬਹੁਤ ਵੱਡਾ ਲੱਗਦਾ ਵਾ। ਪਰ ਜਦੋਂ ਅਸੀਂ 30 ਤੋਂ ਪਲੱਸ ਹੋ ਜਾਂਦੇ ਹਾਂ, ਜਦੋਂ ਸਾਡਾ ਟਾਈਮ ਜਿਹੜਾ 30 ਤੱਕ ਸਾਨੂੰ ਆਪਣੀ ਸਕਿਨ ਦਾ ਓਨਾ ਧਿਆਨ ਨਹੀਂ ਰਹਿੰਦਾ, 30 ਤੋਂ ਬਾਅਦ ਆ ਜਿਹੜੇ ਸਾਡੀ ਸਕਿਨ ਦੇ ਜਿਹੜੇ ਵਿੱਚ ਬਦਲਾਅ ਆਉਣੇ ਹੁੰਦੇ ਆ ਨਾ, ਉਹਦੇ ਨਾਲ ਫਿਰ ਜਦੋਂ ਅਸੀਂ 45, 40 ਤੋਂ 45 ਪਹੁੰਚਦੇ ਤੇ ਸਾਨੂੰ ਲੱਗਦਾ ਕਿ ਮੈਂ ਜੋ 30 ਦੇ ਟਾਈਮ 'ਚ ਸੀ, ਉਹ ਮੈਂ ਅੱਜ ਕਿਉਂ ਨਹੀਂ ਆ। ਤੇ ਕਿਉਂ ਨਾ ਆਪਾਂ ਇਹੋ ਜਿਹਾ ਕੁਝ ਕਰੀਏ ਕਿ ਜਿਹੜਾ ਸਾਨੂੰ ਲੱਗੇ ਕਿ ਨਹੀਂ, ਮੈਂ ਆਪਣੇ ਮਨ ਨੂੰ ਇਹ ਸਵਾਲ ਹੀ ਨਾ ਕਰਾਂ, ਕਿਉਂਕਿ ਮੈਂ ਪਹਿਲਾਂ ਤੋਂ ਹੀ ਤਿਆਰ ਸਾਂ। ਇਹ ਜੋ ਮੇਰੀ ਜ਼ਿੰਦਗੀ ਦੇ ਵਿੱਚ, ਜੋ ਮੇਰੀ ਮਤਲਬ ਲਾਈਫ ਦੇ ਵਿੱਚ ਜਿਹੜਾ ਮੋੜ ਆਉਣ ਵਾਲਾ ਸੀ, ਜਿਹਦੇ ਵਿੱਚ ਮੇਰੀ ਜਵਾਨੀ ਢਲਣ ਵਾਲੀ ਸੀ, ਜਿਹਦੇ ਵਿੱਚ ਮੇਰੇ ਜਿਹੜਾ ਬਾਡੀ ਦਾ ਆਪਣਾ ਢਾਂਚਾ ਵਾ, ਉਹਨੇ ਬਦਲਾਵ ਲਿਆਉਣਾ ਸੀ, ਉਹਦੇ ਲਈ ਮੈਂ ਪਹਿਲਾਂ ਤੋਂ ਹੀ ਤਿਆਰ ਵਾਂ।
ਇਸ ਕਰਕੇ ਸਾਨੂੰ 30 ਤੋਂ ਬਾਅਦ ਆਪਣੀ ਦੇਖਭਾਲ ਕਰਨੀ ਚਾਹੀਦੀ ਆ, ਆਪਣੇ ਲਈ 1 ਘੰਟਾ ਜ਼ਰੂਰ ਕੱਢਣਾ ਚਾਹੀਦਾ ਵਾ। ਸਭ ਤੋਂ ਪਹਿਲਾਂ ਸਾਨੂੰ ਜਿਹੜਾ ਜ਼ਰੂਰੀ ਹੁੰਦਾ, ਉਹ ਹੁੰਦਾ ਵਾ ਸਾਨੂੰ ਦਿਨ ਵਿੱਚ ਅਸੀਂ ਕਿੰਨਾ ਪਾਣੀ ਪੀਂਦੇ ਹਾਂ। 3 ਤੋਂ 4 ਗਲਾਸ ਸਾਨੂੰ ਜ਼ਰੂਰ ਪਾਣੀ ਪੀਣਾ ਚਾਹੀਦਾ। ਅਸੀਂ ਭੈਣਾਂ ਕੀ ਕਰਦੀਆਂ, ਜੇ ਬਹੁਤ ਸਾਨੂੰ ਜ਼ਿਆਦਾ ਤੇਹ ਲੱਗੇ ਤੇ ਪਾਣੀ ਪੀ ਲੈਂਦੀਆਂ ਨੇ, ਤੇ ਕਈ ਵਾਰ ਅਸੀਂ ਇੱਦਾਂ ਹੀ ਕੰਮ ਕਰਦੀਆਂ ਰਹਿੰਦੀਆਂ ਵਾਂ। ਪਾਣੀ ਪੀਣਾ ਸਾਡੀ ਸਿਹਤ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਜਿਹੜਾ ਗਲੋ ਅਸੀਂ ਆਪਣੇ ਫੇਸ ਤੇ ਚਾਹੁੰਦੇ ਹਾਂ, ਉਹ ਤਦ ਹੀ ਹੁੰਦਾ ਜੇ ਸਾਡੀ ਬਾਡੀ ਅੰਦਰੋਂ ਵੀ ਠੀਕ ਹੋਵੇ। ਅੰਦਰੋਂ ਜਦੋਂ ਸਾਡੀ ਬਾਡੀ ਜਿਹੜੀ ਆ, ਅਸੀਂ ਜ਼ਿਆਦਾ ਪਾਣੀ ਪੀਵਾਂਗੇ ਤੇ ਉਹਦੇ ਨਾਲ ਸਾਡੀ ਬਾਡੀ ਦੇ ਜਿੰਨੇ ਵੀ ਗੰਦਗੀ ਆ, ਉਹ ਸਾਰੀ ਨਿਕਲ ਜਾਂਦੀ ਆ ਤੇ ਸਕਿਨ ਜਿਹੜੀ ਆ ਉਹ ਗਲੋ ਵੀ ਕਰਦੀ ਆ। ਨਾਲੇ ਸਾਨੂੰ ਹੋਰ ਵੀ ਬਹੁਤ ਪ੍ਰੋਬਲਮਾਂ ਤੋਂ ਇਹ ਤੋਂ ਛੁਟਕਾਰਾ ਮਿਲ ਜਾਂਦਾ ਵਾ। ਆਪਾਂ ਆਪਣੇ ਲਈ ਥੋੜ੍ਹਾ ਵੀ ਟਾਈਮ ਜਿਹੜਾ ਨਹੀਂ ਕੱਢਦੇ ਹਾਂ। ਆਪਾਂ ਹਮੇਸ਼ਾ ਸਭ ਕੰਮਾਂ 'ਚ ਭੱਜ ਭੱਜ ਕੇ ਸਾਰਾ ਦਿਨ ਆਹ ਕਰ ਲਾ, ਆਹ ਕਰ ਲਾ, ਆਹ ਕਰ ਲਾ। ਸਾਨੂੰ ਲੱਗਦਾ ਵਾ ਕਿ ਅਸੀਂ ਜੇ ਆਪਣੇ ਲਈ ਥੋੜ੍ਹਾ ਕੁਛ ਕਰਨ ਲੱਗ ਪਾਂਗੇ ਤੇ ਸਾਡਾ ਇਹ ਕੰਮ ਪਿੱਛੇ ਪੈ ਜਾਊਗਾ। ਕੰਮ ਕਦੀ ਵੀ ਪਿੱਛੇ ਨਹੀਂ ਪੈਂਦੇ ਆ। ਜਿਹੜੇ ਵੀ ਕੰਮ ਹੁੰਦੇ ਉਹ ਅਸੀਂ ਕਰ ਹੀ ਲੈਣੇ ਹੁੰਦੇ ਆ। ਦੇਰ ਸਵੇਰ ਕੰਮ ਸਾਨੂੰ ਹੀ ਕਰਨੇ ਆ, ਸਾਡੇ ਕੰਮ ਕਿਸੇ ਹੋਰ ਨੇ ਨਹੀਂ ਕਰਨੇ ਆ। ਪਰ ਸਾਨੂੰ ਆਪਣਾ ਵੀ ਧਿਆਨ ਰੱਖਣਾ ਵਾ, ਕਿਉਂਕਿ ਜੇ ਅਸੀਂ ਆਪਣਾ ਧਿਆਨ ਨਹੀਂ ਰੱਖਾਂਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਵਾ, ਨਾ ਤੇ ਸਾਡੇ ਤੇ ਮੇਕਅਪ ਕੀਤਾ ਚੰਗਾ ਲੱਗੂਗਾ, ਨਾ ਸਾਡੇ ਤੇ ਕੱਪੜਾ ਪਾਇਆ ਚੰਗਾ ਲੱਗੂਗਾ। ਇਸ ਕਰਕੇ ਸਾਨੂੰ ਪਹਿਲਾਂ ਤੋਂ ਹੀ ਆਪਣੀ ਬਾਡੀ ਦਾ ਧਿਆਨ ਰੱਖਣਾ ਚਾਹੀਦਾ, ਆਪਣੇ ਸਰੀਰ ਦਾ ਧਿਆਨ ਰੱਖਣਾ ਚਾਹੀਦਾ। ਉਹਦੇ ਲਈ ਦਿਨ 'ਚ 1 ਘੰਟਾ ਜ਼ਰੂਰ ਕੱਢਣਾ ਚਾਹੀਦਾ। ਜੇ ਸਵੇਰ ਵੇਲੇ ਨਹੀਂ ਨਿਕਲਦਾ ਤੇ ਰਾਤ ਵੇਲੇ ਕੱਢੋ, ਰਾਤ ਵੇਲੇ ਨਹੀਂ ਦੁਪਹਿਰ ਵੇਲੇ ਕੱਢੋ, ਜਦੋਂ ਵੀ ਕੱਢੋ, ਕਿਉਂਕਿ ਆਪਾਂ ਇੰਨਾ ਟਾਈਮ ਆਪਣੇ ਲਈ, ਇੱਕ ਦਿਨ ਖਤਮ ਹੋ ਜਾਂਦਾ ਵਾ ਕੰਮ ਕਰਦਿਆਂ ਕਰਦਿਆਂ, ਪਰ ਕੰਮ ਖਤਮ ਨਹੀਂ ਹੁੰਦਾ, ਮੁੜ ਮੁੜ ਕੇ ਸਾਡੀ ਉਹ ਫਿਰ ਦਿਨਚਰਿਆ ਰੋਜ਼ ਸ਼ੁਰੂ ਹੋ ਜਾਂਦੀ ਆ। ਪਰ ਅਸੀਂ ਸੋਚਦੇ ਆ ਮੈਂ ਆਹ ਕੰਮ ਕਰਕੇ ਮੈਂ ਆਪਣਾ ਧਿਆਨ ਰੱਖੂੰਗੀ, ਆਹ ਕੰਮ ਕਰਕੇ, ਪਰ ਉਹ ਟਾਈਮ ਨਹੀਂ ਆਉਂਦਾ ਵਾ। ਇਸ ਕਰਕੇ ਪਹਿਲਾਂ ਤੋਂ ਹੀ ਸਾਨੂੰ ਥੋੜ੍ਹਾ ਜਿਹਾ ਆਪਣਾ ਧਿਆਨ ਰੱਖਣਾ, ਜਦੋਂ ਸਾਨੂੰ ਇੱਕ 30 ਪਲੱਸ ਹੋ ਜਾਂਗੇ, ਅਸੀਂ ਧਿਆਨ ਰੱਖਣਾ ਸ਼ੁਰੂ ਕਰਾਂਗੇ ਤੇ ਸਾਡੀ ਇੱਕ ਰੂਟੀਨ ਬਣ ਜੂਗੀ ਕਿ ਮੈਂ ਦਿਨ ਦੇ ਵਿੱਚ ਆਪਣੇ ਲਈ ਇੰਨਾ ਟਾਈਮ ਕੱਢਣਾ ਹੀ ਕੱਢਣਾ ਵਾ, ਕਿਉਂਕਿ ਅਸੀਂ ਸਾਰਾ ਟਾਈਮ ਦੂਸਰੇ ਕੰਮਾਂ ਦੇ ਵਿੱਚ ਆਪਣਾ ਖਰਾਬ ਕਰ ਦਿੰਦੇ ਹਾਂ। ਸਾਡੀ ਰਸੋਈ ਦੇ ਵਿੱਚ ਇੰਨੀਆਂ ਕੁ ਚੀਜ਼ਾਂ ਹੁੰਦੀਆਂ ਜਿਹਦੇ ਨਾਲ ਅਸੀਂ ਆਪਣੇ ਸਰੀਰ ਦਾ ਧਿਆਨ ਰੱਖ ਸਕਦੇ ਹਾਂ। ਉਹਨਾਂ ਨੂੰ ਖਾ ਕੇ ਅਸੀਂ ਆਪਣੀ ਜਿਹੜੀ ਫੈਟ ਘੱਟ ਕਰ ਸਕਦੇ ਹਾਂ, ਉਹਨਾਂ ਨੂੰ ਲਗਾ ਕੇ ਅਸੀਂ ਆਪਣੀ ਸਕਿਨ ਨੂੰ ਬਹੁਤ ਸੋਹਣਾ ਬਣਾ ਸਕਦੇ ਹਾਂ, ਜਿਹਦੇ ਨਾਲ ਸਾਡੀ ਸਕਿਨ ਤੇ ਗਲੋ ਆ ਸਕਦਾ ਵਾ। ਚੀਜ਼ਾਂ ਸਾਡੀ ਰਸੋਈ ਦੇ ਵਿੱਚ ਆਲੇ ਦੁਆਲੇ ਹੁੰਦੀਆਂ, ਸਿਰਫ ਸਾਨੂੰ ਪਤਾ ਹੋਣਾ ਚਾਹੀਦਾ ਕਿ ਕਿਹੜੀ ਚੀਜ਼ ਅਸੀਂ ਕਦੋਂ ਤੇ ਕਿੱਦਾਂ ਲਗਾਉਣੀ ਆ, ਕਿੱਦਾਂ ਖਾਣੀ ਆ। ਮੈਂ ਤੁਹਾਨੂੰ ਦੱਸਿਆ ਕਿ ਪਾਣੀ ਤੁਸੀਂ ਦਿਨ ਦੇ ਵਿੱਚ 3 ਤੋਂ 4 ਗਲਾਸ ਜ਼ਰੂਰ ਪੀਆ ਕਰੋ, ਕਿਉਂਕਿ 3-4 ਗਲਾਸ ਕੋਈ ਵੱਡੀ ਗੱਲ ਨਹੀਂ ਗੀ, ਆਪਾਂ ਦਿਨ ਦੇ ਵਿੱਚ ਆਰਾਮ ਨਾਲ ਪੀ ਸਕਦੇ ਹਾਂ, ਜੋ ਕਿ ਸਾਡੇ ਬਾਡੀ ਲਈ ਬਹੁਤ ਜ਼ਰੂਰੀ ਵੀ ਆ। ਕਈ ਕਈ ਭੈਣਾਂ ਤੇ ਦਿਨ ਵਿੱਚ ਇੱਕ ਇੱਕ ਗਲਾਸ ਪਾਣੀ ਵੀ ਨਹੀਂ ਪੀਂਦੀਆਂ ਵਾ, ਤੇ ਇਹ ਹੁੰਦਾ ਕਿ ਇਸੇ ਲਈ ਸਾਡੀ جیہڑا اندر ساڈا اوہدے وچ گندگی جیہڑی جمع ਹੁੰਦੀ ਰਹਿੰਦੀ ਆ۔ جیہڑی ਸਾਡੀ ਸਕਿਨ ਦੇ ਅੰਦਰ ਗੰਦਗੀ ਜਮ੍ਹਾਂ ਹੁੰਦੀ, ਜੋ ਵੀ ਹੁੰਦਾ, ਉਹਨੂੰ ਇੱਕ ਜਰੀਆ ਮਿਲਣਾ ਚਾਹੀਦਾ ਨਿਕਲਣ ਵਾਸਤੇ। ਉਹ ਫਿਰ ਕਿਸੇ ਵੀ ਤਰੀਕੇ ਨਾਲ ਨਿਕਲਦੀ ਆ, ਭਾਵੇਂ ਸਾਡੇ ਫੋੜੇ ਫਿੰਸੀਆਂ ਜਾਂ ਸਾਡੀ ਸਕਿਨ ਤੇ ਪਿੰਪਲ ਹੋ ਜਾਣ, ਹੈ ਨਾ, ਕੁਛ ਨਾ ਕੁਛ ਕਿਸੇ ਨਾ ਕਿਸੇ ਤਰੀਕੇ ਤੋਂ ਉਹਨੂੰ ਬਾਹਰ ਨਿਕਲਣਾ ਹੀ ਆ। ਇਸ ਕਰਕੇ ਪਾਣੀ ਜ਼ਰੂਰ ਪੀਆ ਕਰੋ। ਪਾਣੀ ਦੇ ਨਾਲ ਜਿਹੜਾ ਸਾਡੀ ਸਕਿਨ ਦਾ ਇੱਕ ਬਹੁਤ ਵੱਡਾ ਤਾਲਮੇਲ ਵਾ ਕਿ ਜੇ ਸਾਡੀ ਸਕਿਨ ਨੇ ਗਲੋ ਕਰਨਾ ਤੇ ਉਹਦੇ ਲਈ ਸਾਨੂੰ ਪਾਣੀ ਜਿਹੜਾ ਰੂਟੀਨ ਦੇ ਵਿੱਚ ਤਿੰਨ ਤੋਂ ਚਾਰ ਗਲਾਸ ਪੀਣਾ। ਅੱਜ ਮੈਂ ਜਿਹੜੀ ਚੀਜ਼ ਤੁਹਾਡੇ ਲਈ ਲੈ ਕੇ ਆਈ ਹਾਂ, ਉਹ ਮੈਂ ਰਸੋਈ ਦੇ ਨਾਲ ਜੁੜੀ ਹੋਈ ਹੀ ਲੈ ਕੇ ਆਈ ਹਾਂ। ਰਸੋਈ ਦੇ ਵਿੱਚ ਮੌਜੂਦ ਰਹਿੰਦੀ ਆ। ਤੁਸੀਂ ਇਸ ਚੀਜ਼ ਨੂੰ ਜਿਹੜਾ ਵਾ ਫੇਸ ਪੈਕ ਵੀ ਕਹਿ ਸਕਦੇ ਆ ਤੇ ਸਕਰਬ ਵੀ ਕਹਿ ਸਕਦੇ ਆ। ਆਪਾਂ ਜ਼ਿਆਦਾ ਕੁਛ ਨਹੀਂ ਲੈਣਾ। ਆਪਾਂ ਕੀ ਕਰਨਾ ਵਾ, ਸਭ ਤੋਂ ਪਹਿਲਾਂ ਆਪਾਂ ਜਿਹੜਾ ਵਾ ਅੱਧਾ ਜਿਹੜਾ ਵਾ ਟਮਾਟਰ ਲੈ ਲੈਣਾ। ਟਮਾਟਰ ਨੂੰ ਆਪਾਂ ਬਿੱਲੀ ਕੱਚ ਕਰ ਲੈਣਾ, ਵਿੱਚੇ ਉਹਦੇ ਬੀਜੇ ਸਾਰਾ ਕੁਛ ਵਿੱਚੇ। ਅੱਧਾ ਬਿੱਲੀ ਕੱਚ ਕਰ ਲਿਆ, ਅੱਧਾ ਆਪਾਂ ਜਿਹੜਾ ਵਾ ਆਲੂ ਬਿੱਲੀ ਕੱਚ ਕਰ ਲੈਣਾ ਤੇ ਉਹਦਾ ਆਪਾਂ ਰਸ ਕੱਢ ਲੈਣਾ। ਆਲੂ ਦਾ ਆਪਾਂ ਰਸ ਨਿਚੋੜ ਲੈਣਾ ਵਾ, ਜਿੱਦਾਂ ਕਿ ਚਮਚਾ ਡੇਢ ਚਮਚਾ ਨਿਕਲੂਗਾ। ਉਹਦੇ ਵਿੱਚ ਆਪਾਂ ਜਿਹੜਾ ਇੱਕ ਚਮਚ ਜਿਹੜਾ ਵਾ ਵੇਸਣ ਦਾ ਪਾ ਲੈਣਾ ਤੇ ਅੱਧਾ ਚਮਚ ਜਾਂ ਇੱਕ ਚਮਚ ਫਿਰ ਆਪਾਂ ਦਹੀਂ ਦਾ ਪਾਉਣਾ। ਕਿੰਨਾ ਦਹੀਂ ਉਹਦੇ ਵਿੱਚ ਪੈਣ ਡਿਆ ਵਾ? ਪਹਿਲਾਂ ਤੋਂ ਆਪਾਂ ਰਸ ਸੀ ਆਪਣੇ ਕੋਲ, ਟਮਾਟਰ ਦਾ ਪਲਪ ਸੀ ਆਪਣੇ ਕੋਲ, ਹੁਣ ਵੇਸਣ ਦਾ ਇੱਕ ਚਮਚ ਵਾ, ਉਸ ਤੋਂ ਬਾਅਦ ਉਹਦੇ ਵਿੱਚ ਕਿੰਨਾ ਦਹੀਂ ਪੈਣ ਡਿਆ? ਇੱਕ ਚਮਚ ਪੈਣ ਡਿਆ ਜਾਂ ਫਿਰ ਅੱਧਾ ਚਮਚ ਪੈਣ ਡਿਆ। ਉਹਨੂੰ ਚੰਗੀ ਤਰ੍ਹਾਂ ਆਪਾਂ ਜਿਹੜਾ ਉਹਦਾ ਪੇਸਟ ਬਣਾ ਲੈਣਾ। ਪੇਸਟ ਬਣਾ ਕੇ ਉਹਨੂੰ ਆਪਾਂ ਆਪਣੇ ਫੇਸ ਤੇ, ਭਾਵੇਂ ਤੁਸੀਂ ਇਹਨੂੰ ਰੋਜ਼ ਹੀ ਲਗਾਓ, ਰੋਜ਼ਾਨਾ ਆਪਣੀ ਰੂਟੀਨ ਦੇ ਵਿੱਚ ਸ਼ਾਮਲ ਕਰ ਲਓ। ਇਹਦੇ ਨਾਲ ਕੀ ਹੈ, ਜਿਹੜੀ ਤੁਹਾਡੀ ਸਕਿਨ ਜਿਹੜੀ ਆ, ਜਿੰਨੀ ਵੀ ਤੁਹਾਡੀ ਸਕਿਨ ਤੇ ਡੈਡ ਸਕਿਨ ਹੁੰਦੀ, ਉਹ ਸਾਰੀ ਨਿਕਲ ਜਾਂਦੀ, ਜਿੰਨੀ ਗੰਦਗੀ, ਧੂਲ, ਮਿੱਟੀ ਸਾਰੀ ਜਿਹੜੀ ਖਤਮ ਹੋ ਜਾਂਦੀ ਆ ਤੇ ਸਕਿਨ ਜਿਹੜੀ ਬਹੁਤ ਸੋਹਣੀ, ਬੜੀ ਵਧੀਆ ਸਾਫ਼ ਵੀ ਹੋ ਜਾਂਦੀ। ਇਹਦੇ ਨਾਲ ਰੰਗ ਵੀ ਗੋਰਾ ਹੁੰਦਾ ਵਾ ਤੇ ਇਹਦੇ ਨਾਲ ਸਾਡੀ ਸਕਿਨ ਜਿਹੜੀ ਗਲੋ ਵੀ ਕਰਦੀ ਆ। ਬਿਲਕੁਲ ਹੀ ਇੱਕਦਮ ਨਾਂ ਦੇ ਮੁਤਾਬਕ ਚੀਜ਼ ਵਾ ਕਿ ਜਿਹਦੇ ਵਿੱਚ ਆਪਾਂ ਨੂੰ ਰੁਪਈਆ ਚੀਜ਼ ਖਰਚਾ ਨਹੀਂ ਕਰਨੀ ਪੈਣੀ। ਸਭ ਚੀਜ਼ਾਂ ਸਾਡੀ ਰਸੋਈ 'ਚ ਹੁੰਦੀਆਂ। ਅਸੀਂ ਜਦੋਂ ਕੰਮ ਕਰਦੇ ਰਹਿੰਦੇ ਹਾਂ ਆਪਣੀ ਰਸੋਈ ਦੇ ਵਿੱਚ, ਤੇ ਉਦੋਂ ਹੀ ਅਸੀਂ ਇਹਨੂੰ ਬਣਾ ਕੇ ਤੇ ਆਪਣੇ ਫੇਸ ਤੇ ਲਗਾ ਸਕਦੇ। ਲਗਾਉਂਦਿਆਂ ਲਗਾਉਂਦਿਆਂ ਕੰਮ ਕਰ ਲਓ। 15 ਤੋਂ 20 ਮਿੰਟ ਰੱਖਣ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਹਲਕੇ ਜਿਹੇ ਹੱਥਾਂ ਨਾਲ ਮਲ ਕੇ ਤੇ ਜਿਹੜਾ ਸਾਦਾ ਪਾਣੀ ਉਹਦੇ ਨਾਲ ਆਪਣਾ ਮੂੰਹ ਧੋ ਲਓ। ਮੂੰਹ ਧੋ ਕੇ ਕਰ ਲਓ ਸਾਫ਼। ਉਸ ਤੋਂ ਬਾਅਦ ਦੋ ਬੂੰਦਾਂ, ਮਾਤਰ ਦੋ ਬੂੰਦਾਂ ਤੁਸੀਂ ਕੋਈ ਵੀ ਜਾਂ ਤੇ ਦੇਸੀ ਘਿਓ ਲੈ ਲਓ ਜਾਂ ਨਾਰੀਅਲ ਤੇਲ ਲੈ ਕੇ ਆਪਣੇ ਫੇਸ ਤੇ ਕਰ ਲਓ ਤੁਸੀਂ 5 ਮਿੰਟ ਵਾਲੀ ਮਸਾਜ। ਉਹਦੇ ਲਈ ਤੁਹਾਨੂੰ ਬਹਿਣ ਦੀ ਵੀ ਲੋੜ ਨਹੀਂ, ਖੜੇ ਖਲੋਤੇ ਮਸਾਜ ਹੋ ਜਾਣੀ ਆ। ਤੇ ਇਹਦੇ ਨਾਲ ਤੁਹਾਡੀ ਜਿਹੜੀ ਸਕਿਨ ਬਹੁਤ ਸੋਹਣੀ, ਬੜੀ ਵਧੀਆ ਜਿਹੜੀ ਆ ਗਲੋ ਵੀ ਕਰੂਗੀ ਤੇ ਸੌਫਟ ਵੀ ਹੋ ਜੂਗੀ ਤੇ ਨਾਲੇ ਤੁਹਾਡੀ ਸਕਿਨ ਤੇ ਜਿਹੜਾ ਗਲੋ ਭਰ ਭਰ ਕੇ ਆਊਗਾ। ਆਉਣ ਵਾਲੇ ਸਮੇਂ 'ਚ ਤੁਹਾਡੇ ਚਿਹਰੇ ਤੇ ਬੁਢਾਪਾ ਬਿਲਕੁਲ ਨਜ਼ਰ ਨਹੀਂ ਆਊਗਾ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।